ਹਾਂ ਬਈ ਬੋਲੋ ਹੁਣ।
ਆ ਬਾਈ ਘੋਨੀ ਬੱਕਰੀ ਮੋਢੀ ਲੈਂਦਾ ਏ।
ਅੱਛਾ।
ਜਮਾ ਮੋਢੀ।
ਕੀ ਆਂਦਾ ਇਹ?
ਇਹਨੂੰ ਮੈਂ ਆਖਦਾ 10000 ਰੁਪਇਆ 8500 ਰੁਪਇਆ ਕਹਿੰਦਾ
ਪਾ ਇਹਨੇ ਸਾਢੇ ਅੱਠਾਂ ਦਾ ਉਹ 10 ਸਾਢੇ 10 ਕਿ 10 ਦਾ।
ਹਾਂ
10 ਆਖਤਾ ਮੈਂ
ਤੇ ਪੂਰੇ 9 ਦੀ ਮੁੱਕ ਗਈ ਭੁੱਟੋ ਨੂੰ।
ਮੈਂ ਨੇ ਮੱਕੀ ਮੰਗਣੀ ਸਾਢੇ ਅੱਠ ਦੀ
ਲੈ ਉਹ ਯਾਰ ਐਵੇਂ ਕਿਉਂ ਯਾਰ ਭੁੱਟੋ
ਉਹ ਲੈ ਯਾਰ ਕਿਉਂ
ਦੇ ਪੈਸੇ ਦੇ।
ਕਮਾਰਦਾ ਵਾਹ ਪੈਸੇ ਤੇਰੇ ਕਿੱਧਰ
ਦੇ ਦਾਂਗੇ ਪੈਸੇ
ਪੈਸੇ ਤਾਂ ਨਹੀਂ ਜਾਂਦੇ ਕਿਸੇ ਪਾਸੇ ਤੂੰ ਇਹਨਾਂ ਬੱਕਰੀ ਲੈ ਕੇ ਜਾ ਹਿਸਾਬ ਨਾਲ
ਪੈਸੇ ਤਾਂ
ਉਹਨੂੰ ਪੁੱਛ ਲੈ ਮੈਂ ਛੱਡਤੀ।
ਲੈ।
ਨੌ ਦੀ ਮਕਾਤੀ ਜਦੋਂ ਉਹਨੇ ਯਾਰ।
ਨਾ ਮੇਰੀ ਗੱਲ ਸੁਣ ਉਹ ਲੈ
ਮਕਾ ਦੀ ਫਿਰ ਗਲਤ ਗੱਲ ਕਿਉਂ ਕਰਦਾ ਹੁੰਦਾ? ਫੜ ਲਾ
ਬੰਨੀ ਰਹਿੰਦੇ ਸੀ ਆਪਣੀ ਗੱਡੀ ਨਾਲ ਬੰਨੀ ਪਕੜੀ ਆਪਣਾ ਚਾਚਾ ਬਣ ਕੇ ਨਾ ਕਰਨ ਜਮਾ
ਆਪਣਾ ਮਕਾ ਲਾ ਯਾਰ ਆ ਵੀ ਆ ਗਿਆ ਨਗਦਾਂ
ਬਈ ਮਕਾ ਲੋ ਯਾਰ ਇਹ ਕੰਮ ਗਲਤ ਨਾ ਕਰੋ।
ਨਾ ਨਹੀਂ
ਚੱਲ ਜਿੱਥੇ ਮੈਂ ਕਹੀਏ ਠੀਕ ਆ ਪੁੱਟੋ ਬਸ ਫਿਰ ਉਹ ਯਾਰ ਗਲਤ ਕਿਉਂ ਕਰਦਾ?
ਸਾਡੀ ਆਪੇ ਤੁਸੀਂ ਕੀ ਲੈਣਾ?
ਪੂਰੇ ਮੈਂ ਨਾ ਪੂਰੇ ਤੈਨੂੰ ਕਿਹਾ 10 ਲੈਣੇ ਆ।
ਦਸ ਦੀ
ਮੈਂ ਦੇਣਾ
ਪੂਰੇ 10 ਲੈਣੇ ਆ।
ਉਹ ਨੌ ਆਖਤਾ ਯਾਰ ਉਹਨੇ ਨੌ ਮਕਾਤਾ।
ਪੂਰੇ 10 ਲੈਣੇ ਆ ਹਾਂ 15 ਲੈ ਲਾ ਪੱਕੀ ਗੱਲ ਆ।
ਚੱਲ ਕਰ ਲੋ ਸੌਦਾ।
ਹਾਂ ਹੁਣ ਵੀਡੀਓ ਵੀ ਚੱਲੀ ਜਾਂਦੀ ਆ।
ਨੌ ਦੀ ਫਿਰ ਇੱਛੇ ਨੂੰ ਦੇ ਦੇਣਾ ਲੈ ਸਾਢੇ ਅੱਠ ਦੀ ਮਿੰਤਾ ਕਰੀ ਜਾਂਦਾ ਉਹ ਬੰਦਾ।
ਨੋ ਨੋ।
ਆ ਮਗਰ ਹੀ ਖੜਾ ਯਾਰ ਵਿਚਾਰਾ।
ਲੈਣੀ ਆ ਬੋਲ।
ਵਾਹ
ਕਿਆ ਮੈਂ ਦੇਵਾਂ ਇਹਨੂੰ? ਓਏ ਭਰਾਵਾ ਇਹ ਤਾਂ ਲਈ ਇਹਨਾਂ ਨੇ ਇਹ ਉਹ ਰਿਆ ਕੇ ਮੁਕਾ ਲਾ ਜਾਂਦਾ ਬਾਪੂ।
ਮਕਾ ਲਾ ਹੁਣ
ਯਾਰ ਤੂੰ ਸੌਦਾ ਸਿਰੇ ਕਾ ਤੋਂ ਨਹੀਂ ਚਾੜਦਾ ਹੁੰਦਾ ਮੈਨੂੰ ਐ ਦੱਸ ਖਾਂ ਨਹੀਂ ਫਿਰ ਅਸੀਂ ਇਹਨੂੰ ਫੜਾਉਣੇ ਆ।
ਹਾਂ ਉਹ ਬੰਦਾ
ਖਿੱਚ ਕੇ ਲਿਆਉਣ ਵਾਲਾ ਕੰਮ ਮਿੱਤਰੋ। ਆ ਜਾ। ਬੰਦਾ ਭਾਰਾ।
ਉਹ ਨਾ ਨਾ ਵੀਡੀਓ ਬਣੀ ਜਾਂਦੀ ਆ।
ਬੋਲ
ਵੀਡੀਓ ਬਣੀ ਵਿੱਚ ਨਾ ਟੱਪ ਯਾਰ ਤੇਰਾ
ਪੈਸੇ ਦੇ ਉਹਦੇ।
ਬੋਲ। ਕਿੰਨੇ ਦੀ?
ਬੰਦ ਇਹ ਕਰ ਲਾਂਗੇ ਆਪਣਾ
ਕਰ ਲਈ ਤੂੰ ਹੁਣ ਦੱਸ ਦੇ।
ਨਹੀਂ ਨਹੀਂ ਉਹ ਜਿ-
ਤੂੰ ਬਿਆਨਾ ਫੜਾ ਯਾਰ।
ਢਾਈ ਢਾਈ ਸੌ ਕਰ ਲਾਂਗੇ ਯਾਰ।
ਨਹੀਂ।
ਕਾਹਦੇ ਢਾਈ ਢਾਈ ਸੌ ਕਰਾਂਗਾ 10000 ਚ ਢਾਈ ਢਾਈ ਸੌ ਕਿੰਨਾ ਹੋ ਗਿਆ 500 ਗਿਆ ਸਾਢੇ ਨੌ ਦੀ ਲੈਣੀ
ਇਹ ਵਾਲਾ ਮੈਂ ਲਊਂ। ਓਏ ਇਹ ਵਾਲਾ ਮੈਂ ਲਊਂਗਾ ਜੇ ਇਹ ਵਾਲਾ ਮੈਂ ਲਊਂਗਾ ਭੈਣ ਚੋਦ ਬੱਕਰੀ ਆ
ਬੋਲ ਪੌਣੇ ਨੌ ਦੀ ਨਹੀਂ ਪੂਰੇ ਦੀ 10 ਦੀ ਦਊਂਗਾ।
ਕੰਨ ਕੰਨ ਛੱਡ ਦੇ ਬਾਈ ਕੰਨ ਛੱਡ ਦੇ ਕੰਨ ਛੱਡ ਦੇ।
ਹੋ ਗਈ ਨੌ ਦੀ ਹੋ ਗਈ ਨੌ ਦੀ ਤੇਰੇ ਕਰ ਲਾ
ਪੂਰੇ ਨੌ ਦੀ
ਨੌ ਦੀ ਹੋ ਗਈ ਯਾਰ।
ਕਰ ਲਾ
ਜਾ ਹੋ ਗਈ
ਜਾਂ ਲੈ ਜਾ ਨੌ ਦੀ ਪੁੱਟੋ
ਨੌ ਦੀ ਹੋ ਗਈ। ਹਾਂ ਬਸ।
ਪੈਸੇ ਮੈਂ ਲੈਣੇ ਹੀ ਨਹੀਂ ਵੇਚੂ ਕਟਾਉਣੇ ਆ ਤੇਰੇ ਹਾਂ ਵਾਹ।
ਆ ਵੀਡੀਓ ਆ।
ਬਸ ਦੇ ਦੀ ਇਹਨੂੰ 9000 ਦੀ ਪੂਰੀ ਠੀਕ ਹੈ
ਠੀਕ ਆ ਬਾਈ ਠੀਕ ਲੈ ਵੀ ਭੁੱਟੋ ਨੇ ਲਈ ਆ ਧਾਰ ਬੱਕਰੀ।
ਲਓ ਮਿੱਤਰੋ 9000 ਦੀ ਵਿਕ ਗਈ ਕੋਨੀ।